ਗੁਰੂ ਅਮਰਦਾਸ ਜੀ ਨੇ ਕਹੀ। ਇੱਕ ਥੜਾ ਭਾਈ ਰਾਮਾ ਜੀ ਨੂੰ ਆਖਿਆ। ਭਾਈ ਰਾਮਾ ਜੀ ਕੌਣ ਨੇ? ਬੀਬੀ ਦਾਨੀ ਦੇ ਘਰੋਂ। ਭਾਈ ਜੇਠੇ ਨੂੰ ਇੱਕ ਥੜਾ ਆਖਿਆ ਬੀਬੀ ਭਾਨੀ ਦੇ ਘਰੋਂ। ਦੋਨਾਂ ਨੂੰ ਆਖਿਆ ਥੜੇ ਬਣਾਓ। ਸਮਝਾ ਕੇ ਗਏ ਸਤਿਗੁਰੂ ਗੁਰੂ ਅਮਰਦਾਸ ਜੀ। ਬਾਨਵੇਂ ਸਾਲ ਦੀ ਉਮਰ ਹੈ ਗੁਰੂ ਅਮਰਦਾਸ ਜੀ ਦੀ ਕਰੀਬ ਜਦੋਂ ਇਹ ਗੱਲ ਚੱਲਦੀ ਹੈ ਥੜਿਆਂ ਦੀ। ਤੁਹਾਨੂੰ ਧਿਆਨ ਹੀ ਹੈ ਵੀ ਸੱਠ ਸਾਲ ਦੀ ਉਮਰ ਵਿੱਚ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਸਨ। ਬਾਰਾਂ ਸਾਲ ਗਾਗਰ ਢੋਈ ਔਰ ਉਸ ਤੋਂ ਬਾਅਦ ਬਾਈ ਸਾਲ ਗੁਰਤਾ ਗੱਦੀ ਤੇ ਰਹਿੰਦੇ ਹੈ। ਗੁਰੂ ਅਮਰਦਾਸ ਜੀ ਨੇ ਆਖਿਆ ਵੀ ਥੜੇ ਬਣਾਓ। ਸਾਰਾ ਦਿਨ ਲਾ ਕੇ ਥੜੇ ਬਣਾਏ। ਇੱਕ ਥੜਾ ਭਾਈ ਜੇਠਾ ਜੀ ਬਣਾ ਰਹੇ ਨੇ, ਇੱਕ ਥੜਾ ਭਾਈ ਰਾਮਾ ਜੀ ਬਣਾ ਰਹੇ ਨੇ। ਥੜਾ ਤਿਆਰ ਹੋ ਗਿਆ। ਸ਼ਾਮ ਨੂੰ ਸਤਿਗੁਰੂ ਆਏ, ਵੇਖ ਕੇ ਇੱਕ ਬਚਨ ਆਖੇ, ਕਹਿਣ ਲੱਗੇ ਵੀ ਭਲਿਓ ਥੜਾ ਠੀਕ ਨਹੀਂ ਬਣਿਆ, ਢਾਹ ਦਿਓ, ਕੱਲ੍ਹ ਨੂੰ ਦੁਬਾਰਾ ਬਣਾਓ। ਸਤ ਬਚਨ। ਦੂਜਾ ਦਿਨ ਆਇਆ, ਥੜੇ ਢਾਹ ਦਿੱਤੇ, ਦੁਬਾਰਾ ਬਣਾਉਣੇ ਸ਼ੁਰੂ ਕਰ ਦਿੱਤੇ। ਸ਼ਾਮਾਂ ਤੱਕ ਥੜੇ ਫਿਰ ਤਿਆਰ ਹੋਏ। ਗੁਰੂ ਅਮਰਦਾਸ ਜੀ ਫਿਰ ਆਏ, ਆ ਕੇ ਇੱਕ ਬਚਨ ਆਖੀ, ਕਹਿਣ ਲੱਗੇ ਭਲਿਓ ਮੈਂ ਜਿਵੇਂ ਤੁਹਾਨੂੰ ਦੱਸ ਕੇ ਜਾਣਾ ਥੜਾ ਉਵੇਂ ਨਹੀਂ ਬਣਿਆ, ਥੜੇ ਫਿਰ ਢਾਹ ਦਿਓ। ਤੀਜਾ ਦਿਨ ਆ ਗਿਆ, ਥੜਾ ਫਿਰ ਬਣਾਇਆ, ਇੱਕ ਭਾਈ ਰਾਮਾ ਜੀ ਨੇ, ਇੱਕ ਭਾਈ ਜੇਠਾ ਜੀ ਨੇ। ਗੁਰੂ ਅਮਰਦਾਸ ਜੀ ਫਿਰ ਆਏ, ਭਾਈ ਰਾਮਾ ਜੀ ਨੂੰ ਆਖਿਆ, ਕਹਿਣ ਲੱਗੇ ਰਾਮਾ ਜੀ ਥੜਾ ਠੀਕ ਨਹੀਂ ਬਣਿਆ। ਭਾਈ ਰਾਮਾ ਜੀ ਨੇ ਅੱਗੋਂ ਕਹਿ ਦਿੱਤਾ, ਕਹਿਣ ਲੱਗਿਆ ਸਤਿਗੁਰੂ ਬਜ਼ੁਰਗ ਅਵਸਥਾ ਹੋ ਗਈ ਹੈ ਤੁਹਾਡੀ, ਜਿਵੇਂ ਦੱਸ ਕੇ ਜਾਂਦੇ ਹੋ ਮੈਂ ਉਵੇਂ ਬਣਾਉਣਾ, ਤੁਸੀਂ ਭੁੱਲ ਜਾਂਦੇ ਹੋ ਫਿਰ ਢਵਾ ਦਿੰਦੇ ਹੋ। ਅੱਜ ਤੇ ਮੈਂ ਕਹੀ ਕਰੰਡੀ ਧੋ ਕੇ ਰੱਖ ਦਿੱਤੀ ਹੈ, ਮੈਂ ਅੱਜ ਰੱਖ ਦਿੱਤੀ, ਜੇ ਅੱਜ ਵੀ ਨਹੀਂ ਮੇਰੇ ਤੋਂ ਬਣਿਆ ਮੇਰੇ ਤੋਂ ਨਹੀਂ ਬਣਨਾ। ਜਿਵੇਂ ਤੁਸੀਂ ਦੱਸਿਆ ਉਵੇਂ ਮੈਂ ਬਣਾਇਆ, ਪਰ ਤੁਸੀਂ ਭੁੱਲ ਜਾਂਦੇ ਹੋ। ਸਾਹਿਬ ਕਹਿਣ ਲੱਗੇ ਕੋਈ ਗੱਲ ਨਹੀਂ ਭਾਈ ਜੇਠਾ ਜੀ, ਥੜਾ ਤੁਹਾਡਾ ਵੀ ਠੀਕ ਨਹੀਂ ਬਣਾ, ਢਾਹ ਦਿਓ, ਕੱਲ੍ਹ ਫਿਰ ਬਣਾਓ। ਸਤ ਬਚਨ ਸਤਿਗੁਰੂ ਮੈਂ ਹੀ ਭੁੱਲ ਜਾਂਦਾ, ਤੁਸੀਂ ਤੇ ਠੀਕ ਸਮਝਾਉਣੇ ਹੋ, ਮੇਰੇ ਅੰਦਰ ਹੀ ਇੰਨੀ ਗਿਆਤ ਨਹੀਂ, ਮੈਂ ਹੀ ਭੁੱਲ ਜਾਂਦਾ, ਮੈਂ ਕੱਲ੍ਹ ਨੂੰ ਥੜਾ ਜ਼ਰੂਰ ਬਣਾਵਾਂਗਾ। ਗੁਰੂ ਅਮਰਦਾਸ ਜੀ ਤੇ ਵੇਖ ਰਹੇ ਸਨ ਵੀ ਹਿਰਦੇ ਦਾ ਥੜਾ ਕਿਹਦਾ ਇੰਨਾ ਮਜ਼ਬੂਤ ਹੋ ਗਿਆ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਟਿਕ ਸਕੇ। ਸਾਹਿਬ ਤੇ ਵੇਖ ਰਹੇ ਸਨ ਇਹ ਗੱਲ। ਹਿਰਦੇ ਦਾ ਥੜਾ ਕਿਹਦਾ ਇੰਨਾ ਪਾਕ ਪਵਿੱਤਰ ਹੋ ਗਿਆ ਹੈ, ਕਿਹਦਾ ਥੜਾ ਇੰਨੀ ਨਿਮਰਤਾ ਵਾਲਾ ਬਣ ਗਿਆ ਹੈ, ਕਿਹਦਾ ਥੜਾ ਇੰਨਾ ਹੁਕਮ ਮੰਨਣ ਵਾਲਾ ਬਣ ਗਿਆ ਹੈ, ਕਿਹਦਾ ਥੜਾ ਰਜਾ ਵਿੱਚ ਚੱਲਣ ਵਾਲਾ ਬਣ ਗਿਆ ਹੈ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਟਿਕ ਸਕੇ। ਅੱਜ ਦੂਜਾ ਦਿਨ ਚੜ੍ਹਿਆ, ਬਾਬਾ ਬੁੱਢਾ ਜੀ ਨੂੰ ਆਵਾਜ਼ ਮਾਰੀ, ਬਾਬਾ ਬੁੱਢਾ ਜੀ, ਭਾਈ ਜੇਠਾ ਜੀ ਨੂੰ ਇਸ਼ਨਾਨ ਕਰਵਾਓ, ਕੀਮਤੀ ਵਸਤਰ ਪਹਿਨਾਓ। ਸੰਗਤ ਦਾ ਇਕੱਠ ਹੋ ਗਿਆ। ਅੱਜ ਆਪਣੀ ਜਗ੍ਹਾ ਤੇ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਬਿਠਾਇਆ ਹੈ। ਇੱਕ ਬਚਨ ਆਖਿਆ, ਬਾਬਾ ਬੁੱਢਾ ਜੀ, ਤੁਸੀਂ ਕਦੀ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਸਾਹਿਬ ਬਣਾਇਆ ਸੀ ਗੁਰਿਆਈ ਦੀ ਰਸਮ ਅਦਾ ਕਰਕੇ, ਮਰਿਆਦਾ ਅਦਾ ਕਰਕੇ। ਕਦੀ ਮੇਰੇ ਵਰਗੇ ਅਭਾਗੇ ਨੂੰ, ਬਾਬਾ ਅਮਰਦਾਸ ਨੂੰ ਤੁਸੀਂ ਗੁਰੂ ਅਮਰਦਾਸ ਜੀ ਬਣਾਇਆ ਸੀ ਗੁਰਿਆਈ ਦੀ ਰਸਮ ਮਰਿਆਦਾ ਨਿਭਾ ਕੇ। ਅੱਜ ਭਾਈ ਜੇਠਾ ਜੀ ਤੇ ਇੱਕ ਕਿਰਪਾ ਵਰਤਾਓ, ਤੁਸੀਂ ਅਨਿੰਨ ਸਿੱਖ ਹੋ ਗੁਰੂ ਨਾਨਕ ਦੇ ਘਰ ਦੇ, ਭਾਈ ਜੇਠਾ ਜੀ ਨੂੰ ਅੱਜ ਗੁਰੂ ਰਾਮਦਾਸ ਜੀ ਬਣਾ ਦਿਓ। ਯਾਦ ਰੱਖਿਓ ਇਹ ਗੱਲ, ਬਾਬਾ ਬੁੱਢਾ ਸਾਹਿਬ ਜੀ ਨੇ ਸਾਰੀ ਮਰਿਆਦਾ ਨਿਭਾਈ ਔਰ ਮਰਿਆਦਾ ਨਿਭਾਉਣ ਤੋਂ ਬਾਅਦ ਭਾਈ ਜੇਠਾ ਜੀ ਗੁਰੂ ਰਾਮਦਾਸ ਜੀ ਬਣ ਗਏ। ਗੁਰੂ ਅਮਰਦਾਸ ਜੀ ਪਹਿਲਾਂ ਸਭ ਤੋਂ ਸੀਸ ਨਿਭਾਉਂਦੇ ਐ, ਫਿਰ ਆਪਣੇ ਪੁੱਤਰਾਂ ਨੂੰ ਬਚਨ ਆਖੇ ਸੀਸ ਝੁਕਾਓ, ਫਿਰ ਬਾਬਾ ਬੁੱਢਾ ਜੀ ਨੇ ਸੀਸ ਝੁਕਾਇਆ, ਸੰਗਤਾਂ ਨੇ ਨਮਸਕਾਰ ਕੀਤੀ, ਬੈਰਾਗੀ ਅਵਸਥਾ ਹੋ ਗਈ। ਤੇ ਇੱਕ ਬਚਨ ਆਖਿਆ ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ, ਸੰਗਤਾਂ ਉਡੀਕ ਕਰਦੀਆਂ, ਕੋਈ ਮੁਖ ਤੋਂ ਬਚਨ ਉਚਾਰੋ। ਸ਼ਬਦ ਕੀ ਵਰਤਿਆ? ਉਹ ਸਮਾਂ ਚੇਤਾ ਆ ਰਿਹਾ ਹੈ ਜਦੋਂ ਲੋਕੀ ਬੂਹੇ ਢੋ ਦਿੰਦੇ ਸਨ। ਉਹ ਸਮਾਂ ਚੇਤੇ ਆ ਰਿਹਾ ਹੈ ਜਦੋਂ ਬਚਪਨ ਅਵਸਥਾ ਵਿੱਚ ਹੋਕਾ।